ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। 60% ਲੋਕ ਨੇਗੇ ਜਿਹੜੇ ਮੇਰੀ ਵੀਡੀਓ ਨੂੰ ਇਸ ਤਰ੍ਹਾਂ ਹੀ ਬਿਨਾਂ ਸਬਸਕ੍ਰਾਈਬ ਕੀਤੇ ਦੇਖ ਰਹੇ ਨੇਗੇ, ਕਿਉਂਕਿ ਜਦੋਂ ਤੁਸੀਂ ਸਕਰੀਨਸ਼ਾਟ ਭੇਜਦੇ ਹੋ, ਮੈਨੂੰ ਪਤਾ ਚੱਲ ਜਾਂਦਾ ਹੈਗਾ ਵੀ ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੈਗਾ। ਪਲੀਜ਼ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਸੋਹਣੇ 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 ਸੂਟਾਂ ਦਾ ਆਰਡਰ ਦੇਣ ਲਈ ਸਾਡਾ WhatsApp number ਹੈਗਾ ਗਾ 8557905009। ਉਹ 'ਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਜੇ ਕੋਈ ਤੁਹਾਡੀ ਆਪਣੀ ਡਿਮਾਂਡ ਅਨੁਸਾਰ ਤੁਸੀਂ ਸੂਟ ਰੈਡੀ ਕਰਵਾਉਣਾ ਹੈਗਾ, ਕਿਸੇ ਵੀ ਤਰ੍ਹਾਂ ਦਾ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਤੁਸੀਂ ਉਸ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ ਆਪਾਂ ਨੂੰ ਸਕਰੀਨਸ਼ਾਟ ਜਾਂ ਪਿਕ ਸ਼ੇਅਰ ਕਰ ਸਕਦੇ ਹੋਗੇ। ਤੇ ਅੱਜ ਜਿਹੜੇ ਮੇਰੇ ਪਾਇਆ ਹੋਇਆ ਜੀ ਸੂਟ, ਇਹ ਹੈਗਾ ਗਾ ਸ਼ਿਮਰ ਦੇ ਉੱਪਰ, ਇਹ ਲਾਈਨਾਂ ਵਾਲਾ ਸਟੱਫ ਹੈਗਾ। ਦੇਖੋ, ਇਸ ਤਰ੍ਹਾਂ ਆਪਾਂ ਮਸ਼ੀਨ ਵਰਕ ਕਰਵਾਇਆ ਹੈਗਾ ਤੇ ਹੋਲਸ ਦਾ ਕੰਮ ਹੋਇਆ ਹੋਇਆ ਤੇ ਨਾਲ ਥ੍ਰੈਡ ਲੱਗੇ ਹੋਏ ਨੇਗੇ, ਤੇ ਵਿੱਚ ਆਪਾਂ ਸਿੰਗਲ ਕਲਰ ਦਾ, ਜਿਸ ਤਰ੍ਹਾਂ ਦਾ ਸੂਟ ਹੈਗਾ ਉਸ ਤਰ੍ਹਾਂ ਦਾ ਆਪਾਂ ਵਿੱਚ ਕਲਰ ਲਾਇਆ ਹੈਗਾ ਨਾਲ ਦਾ ਹੀ, ਕਿਉਂਕਿ ਐਵੇਂ ਦਾ ਵਰਕ ਹੈ ਜਿਹੜਾ ਟ੍ਰੈਂਡ ਦੇ ਵਿੱਚ ਹੈਗਾ। ਇਹਦਾ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋਗੇ। ਪੌਂਚਿਆਂ ਤੇ ਵੀ ਆਪਾਂ ਕੰਮ ਕਰਵਾਇਆ ਹੋਇਆ ਹੈਗਾ ਵਰਕ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਰੈਸਟ ਕਲਰ ਸੂਟ ਤੇ ਆਪਾਂ ਰੈਡੀ ਕੀਤਾ ਹੈਗਾ ਸੂਟ ਇਹ। ਬਾਜੂ ਦੇਖੋ, ਨੈਕ ਤੇ ਵੀ ਜਿਹੜਾ ਹੋਇਆ ਹੋਇਆ ਵਰਕ ਹੋਇਆ ਹੋਇਆ ਹੈਗਾ। ਠੀਕ ਹੈ ਜੀ। ਜੇ ਤੁਸੀਂ ਮੇਰੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਇਹਦਾ ਪ੍ਰਾਈਸ ਤੁਸੀਂ WhatsApp ਤੇ ਪੁੱਛ ਸਕਦੇ ਹੋਗੇ। ਤੁਸੀਂ ਕੋਈ ਵੀ ਕਲਰ ਤੇ ਇਹਨੂੰ ਬਣਵਾ ਸਕਦੇ ਹੋਗੇ ਆਪਣੀ ਚੋਇਸ ਅਨੁਸਾਰ। ਜਿਹੜਾ ਦੁਪੱਟਾ ਹੈਗਾ ਆਪਾਂ ਰੱਖਿਆ ਹੈਗਾ ਚਨੌਨ ਦਾ ਇਹਦੇ ਨਾਲ, ਤੁਸੀਂ ਆਪਣੇ ਅਕੋਰਡਿੰਗ ਜਿੱਦਾਂ ਤੁਸੀਂ ਲਾਈਕ ਕਰਦੇ ਹੋਗੇ ਉਸ ਤਰ੍ਹਾਂ ਦਾ ਰਖਵਾ ਸਕਦੇ ਹੋਗੇ, ਕਿਉਂਕਿ ਇਹਦੇ ਸਟੱਫ ਦੇ ਵਿੱਚ ਸ਼ਾਈਨ ਸੀ ਨਾ, ਤਾਂ ਆਪਾਂ ਸ਼ਾਈਨ ਵਾਲਾ ਹੀ ਦੁਪੱਟਾ ਲਗਾਇਆ ਹੈਗਾ ਨਾਲ। ਨਾਲ ਆਪਾਂ ਦਿੱਤੀ ਹੈਗੀ ਸਮੋਸਾ ਲੈਸ, ਚਾਕਾਂ ਤੇ ਵੀ ਸਮੋਸਾ ਲੈਸ ਹੀ ਲਗਾਈ ਹੈਗੀ, ਤਾਂ ਕਰਕੇ ਫਿਰ ਚੁੰਨੀ ਤੇ ਵੀ ਆਪਾਂ ਇਸ ਤਰ੍ਹਾਂ ਦੀ ਹੀ ਲੈਸ ਲਗਾਈ ਹੈ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣ ਦੇ ਆਰਡਰ ਸੀਗੇ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਹੈਂਡ ਵਰਕ ਦੇ ਸੂਟ ਦਿਖਾਉਣੀ ਹੈਗੀ, ਚਲੋ ਮੈਂ ਤੁਹਾਨੂੰ ਦਿਖਾਉਣੀ ਹੈ, ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਇਹਦੇ ਨਾਲ ਦੇ ਆਪਣੇ ਕਾਫੀ ਜ਼ਿਆਦਾ ਸੂਟ ਬਣੇ ਨੇਗੇ ਕ੍ਰਸ਼ ਦੇ ਉੱਪਰ। ਵੈਸੇ ਇਹ ਸੂਟ ਰੈਡੀ ਪਏ ਨੇਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਵੀ ਸਕਦੇ ਹੋਗੇ, ਆਪਾਂ ਹੋਰ ਰੈਡੀ ਕਰਵਾ ਦਾਂਗੇ, ਕਿਉਂਕਿ ਹੁਣ ਹੈਂਡ ਵਰਕ ਦਾ ਕੰਮ ਹੈਗਾ ਜਿਹੜਾ ਰੈਗੂਲਰ ਚੱਲੀ ਜਾ ਰਿਹਾ ਹੈਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਕ੍ਰਸ਼ ਦੇ ਉੱਪਰ, ਵਰਕ ਵੀ ਇੰਨਾ ਜ਼ਿਆਦਾ ਸੋਹਣਾ ਹੈਗਾ ਤੇ ਕਾਫੀ ਜ਼ਿਆਦਾ ਡਿਮਾਂਡ ਸੀਗੀ ਇਹ ਸੂਟ ਦੀ। ਇਹਨੂੰ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਮੈਚਿੰਗ ਵੀ ਬਣਾ ਸਕਦੇ ਹੋਗੇ। ਇਹਦੇ ਨਾਲ ਕਰੇਪ ਦੀ ਬਾਟਮ ਲੱਗ ਜੂਗੀ। ਆਲ ਓਵਰ ਰੱਖਣਾ, ਆਲ ਓਵਰ ਲੈ ਲਓ।
ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ। ਇਹ ਘੇਰੇ ਦਾ ਵਰਕ ਕੰਮ ਹੋਇਆ ਸਾਰਾ, ਇਹ ਹੱਥ ਨਾਲ ਹੋਇਆ ਹੋਇਆ ਜੀ। ਤੇ ਬਾਜੂ ਹੈਗੀ ਤੇ ਵਿੱਚ ਹੈਗਾ ਸਾਰੇ ਵਰਕ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਤਾਂ ਵੀ ਬਣਵਾ ਸਕਦੇ ਹੋਗੇ। ਤੇ ਜੇ ਮਤਲਬ ਇਸ ਤਰ੍ਹਾਂ ਹੀ ਲੈਣਾ ਗਾ, ਇਹ ਕਿਸੇ ਭੈਣ ਦਾ ਆਰਡਰ ਸੀਗਾ, ਤੁਸੀਂ ਵੀ ਲੈਣਾ ਚਾਹੁੰਦੇ ਹੋਗੇ ਤਾਂ ਇਹਦੇ ਨਾਲ ਦਾ ਸੇਮ ਸੂਟ ਰੈਡੀ ਕਰਵਾ ਸਕਦੇ ਹੋਗੇ। ਨਾਲ ਆਪਾਂ ਰੱਖਿਆ ਗਿਆ ਫੁੱਲ ਪਿਓਰ ਦਾ ਦੁਪੱਟਾ ਕਮਲ ਦਾ। ਦੁਪੱਟਾ ਤੈਂ ਦੇ ਵਿੱਚ ਸੀਗਾ, ਥੋੜ੍ਹਾ ਜਿਹਾ ਇਗਨੋਰ ਮਾਰਿਓ, ਪ੍ਰੈਸ ਨਹੀਂ ਹੈਗਾ ਕਿਉਂਕਿ ਹਜੇ ਲੈਸ ਵਗੈਰਾ ਦੀ ਫਿਨਿਸ਼ਿੰਗ ਹੋਊਗੀ। ਫੁੱਲ ਪਿਓਰ ਦਾ ਦੁਪੱਟਾ ਜੀ, 1250-1300 ਵਾਲਾ ਕਮਲ ਦਾ। ਤੁਸੀਂ ਇਹਨੂੰ ਸੈਮੀ ਦੇ ਵਿੱਚ ਵੀ ਲਗਵਾਉਣਾ ਚਾਹੁੰਦੇ ਹੋ, ਦੁਪੱਟਾ ਸੈਮੀ ਦੇ ਵਿੱਚ ਵੀ ਲਗਵਾ ਸਕਦੇ ਹੋ ਇਹਦੇ ਨਾਲ। ਇਹਦਾ ਜਿਹੜਾ ਪ੍ਰਾਈਸ ਹੈ ਜੀ, ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋ। ਜਿੱਦਾਂ ਹੁਣ ਫੰਕਸ਼ਨ ਆਉਣਗੇ, ਤੀਆਂ ਦਾ ਫੰਕਸ਼ਨ ਆਊਗਾ, ਰੱਖੜੀਆਂ ਦਾ, ਕਿਸੇ ਵੀ ਭੈਣ ਨੂੰ ਸੂਟ ਚਾਹੀਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ। ਜਿਹੜਾ ਹੈਂਡ ਵਰਕ ਦਾ ਰੇਟ ਹੁੰਦਾ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਹੁੰਦਾ ਹੈਗਾ ਕਿ ਕਈ ਭੈਣ ਨੂੰ ਤਾਂ 5-6 ਹਜ਼ਾਰ ਦਾ ਸੂਟ ਹਨਾ ਵਰਕ ਕੀਤਾ ਹੁੰਦਾ, ਇੰਨਾ ਕਾਫੀ ਵਰਕ ਸੀਗਾ, ਉਹ ਵੀ ਕਹਿ ਦਿੰਦੇ ਨੇ ਕੋਸਟਲੀ ਹੈ। ਤੇ ਹੈਂਡ ਵਰਕ ਦਾ ਸੂਟ ਕੋਸਟਲੀ ਹੀ ਹੁੰਦਾ ਜੀ। ਤੁਸੀਂ ਹੁਣ ਕੰਮ ਵੀ ਦੇਖ ਸਕਦੇ ਹੋ, ਫਿਨਿਸ਼ਿੰਗ ਹੈਗੀ ਆਪਣੇ ਕੰਮ ਦੀ ਪੂਰੀ। ਕਲਰ ਦਾ ਥੋੜ੍ਹਾ ਜਿਹਾ ਫਰਕ ਪੈ ਰਿਹਾ ਹੈਗਾ, ਉਹਨੂੰ ਇਗਨੋਰ ਕਰਿਓ। ਦੇਖੋ ਜੀ, ਇਹ ਵੀ ਹੈਂਡ ਵਰਕ ਦਾ ਆਪਾਂ ਖੁਦ ਮਤਲਬ ਸੂਟ ਨੇਗੇ ਜਿਹੜੇ ਰੈਡੀ ਉਹ ਕੀਤੇ ਹੋਏ ਨੇਗੇ, ਕੋਈ ਰੈਡੀਮੇਡ ਸੂਟ ਨਹੀਂ ਹੈਗੇ। ਦੇਖੋ ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ, ਕੰਮ ਦੀ ਤੁਹਾਨੂੰ ਫਿਨਿਸ਼ਿੰਗ ਫੁੱਲ ਮਿਲੂਗੀ। ਇਹ ਜਿਹੜਾ ਸਟੱਫ ਹੈਗਾ ਇਹ ਨੈੱਟ ਦਾ ਹੈਗਾ, ਸ਼ਿਮਰ ਦੇ ਵਿੱਚ ਨਿਊ ਸਟੱਫ ਆਇਆ ਸੀਗਾ, ਉਹ ਤੇ ਆਪਾਂ ਰੈਡੀ ਕੀਤਾ ਹੈਗਾ। ਠੀਕ ਹੈ ਜੀ। ਇਹਦੇ ਘੇਰੇ ਦਾ ਕੰਮ ਹੈਗਾ ਤੇ ਬਾਜੂ ਵੀ ਇਹਦੀਆਂ ਹੈਵੀ ਨੇਗੀਆਂ। ਦੇਖੋ ਜਦੋਂ ਇਹ ਸੂਟ ਸਿਲਾਈ ਹੋ ਗਿਆ ਕਾਫੀ ਜ਼ਿਆਦਾ ਸੋਹਣਾ ਬਣੂਗਾ। ਤੇ ਨਾਲ ਹੈਗਾ ਗਾ ਚਨੌਨ ਦਾ ਦੁਪੱਟਾ ਵਿਦ ਲੈਸ ਦੀ ਫਿਨਿਸ਼ਿੰਗ ਹੈਗੀ। ਸਕਰੀਨਸ਼ਾਟ ਲੈਂਦੇ ਜਾਇਓ ਤੇ WhatsApp ਤੇ ਮੈਸੇਜ ਕਰ ਦਿਓ। ਜੋ ਜਿਵੇਂ ਜਿਵੇਂ ਤੁਸੀਂ ਵੀਡੀਓ ਦੇਖੋਗੇ ਸਕਰੀਨਸ਼ਾਟ ਲਈ ਚੱਲਿਓ। ਇਹਦੇ ਨਾਲ ਦੇ ਵੀ ਆਪਾਂ ਕਾਫੀ ਜ਼ਿਆਦਾ ਸੂਟ ਸੇਲ ਕੀਤੇ ਨੇਗੇ। ਇਹ ਮਤਲਬ ਕੋਟ ਸੈੱਟ ਬਣਵਾਏ ਸੀਗੇ ਹੈਂਡ ਵਰਕ ਦੇ ਵਿੱਚ, ਥੋੜੀ ਜਿਹੀ ਸ਼ਾਰਟ ਸ਼ਰਟ ਸੀਗੀ ਤੇ ਨਾਲ ਪਲਾਜੋ ਸੀਗਾ। ਦੇਖੋ ਜੀ, ਇਹਦੇ ਨਾਲ ਤੁਸੀਂ ਮਹਿਰੂਨ ਕਲਰ ਦਾ ਵੀ ਦੁਪੱਟਾ ਰੱਖ ਸਕਦੇ ਹੋਗੇ, ਨਹੀਂ ਫਿਰ ਤੁਸੀਂ ਬੇਸ ਨਾਲ ਦਾ ਰੱਖ ਕੇ ਮਹਿਰੂਨ ਕਲਰ ਦੀ ਆਪਾਂ ਗੋਟਾ ਲਗਾ ਦਾਂਗੇ ਵਿੱਚ ਕਲਰ, ਜਾਂ ਪਾਈਪਿੰਗ ਕੱਢ ਕੇ ਨਾਲ ਗੋਟਾ ਲਾ ਦਾਂਗੇ, ਡਬਲ ਉਹ ਕਰ ਦਾਂਗੇ। ਦੇਖੋ ਸਾਰਾ ਫਰੰਟ ਹੈ, ਕਾਫੀ ਜ਼ਿਆਦਾ ਸੋਹਣਾ। ਇਹ ਆਪਾਂ ਰੈੱਡ, ਪਿੰਕ ਕਾਫੀ ਜ਼ਿਆਦਾ ਸੂਟ ਰੈਡੀ ਹੋਏ ਸੀਗੇ ਇਹਦੇ ਨਾਲ ਦੇ। ਤੇ ਦੇਖੋ ਬਾਜੂ ਤੇ ਹੋਇਆ ਹੈ ਕੰਮ।
ਲੈਣਾ ਚਾਹੁੰਦੇ ਹੋਗੇ ਤੁਸੀਂ, ਮੈਸੇਜ ਕਰ ਸਕਦੇ ਹੋਗੇ। ਇਹ ਇਸ ਤਰ੍ਹਾਂ ਰਹੂਗੀ ਜੀ ਡਾਟਸ ਵਾਲੀ ਸ਼ਰਟ ਤੇ ਨਾਲ ਰਹੇਗੀ ਬਾਟਮ। ਦੇਖੋ ਜੀ, ਜਦੋਂ ਸੂਟ ਸਿਲਾਈ ਹੋ ਜਾਂਦੇ ਨੇ ਨਾ, ਅਸਲ 'ਚ ਗ੍ਰੇਸ ਉਦੋਂ ਆਉਂਦੀ ਹੈ ਸੂਟਾਂ ਦੀ ਸਟਿਚ ਹੋ ਕੇ। ਇਹ ਪੌਂਚਿਆਂ ਤੇ ਵਰਕ ਹੈਗਾ, ਕਿਉਂਕਿ ਡਿਜ਼ਾਈਨ ਵਗੈਰਾ ਹਜੇ ਸ਼ਰਟ ਤੇ ਵੀ ਬਣਨਗੇ। ਇਹ ਥੋੜ੍ਹਾ ਜਿਹਾ ਕੋਸਟਲੀ ਤਾਂ ਹੈਗਾ ਸੂਟ, ਕਿਉਂਕਿ ਇਹਦੇ ਇਕੱਲਾ ਸਲਵਾਰ ਤੇ ਕੰਮ ਹੈ। ਤੁਸੀਂ ਕਹੋਗੇ ਇੰਨਾ ਕੰਮ ਤਾਂ ਹੈ ਨਹੀਂਗਾ, ਪਰ ਇਹਦੇ ਨਾ ਦੁਪੱਟੇ ਤੇ ਵਰਕ ਹੋਇਆ ਹੋਇਆ ਹੈਗਾ, ਤਾਂ ਕਰਕੇ ਜੋ ਕੋਈ ਵੀ ਸੂਟ ਦਾ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੋਗੇ ਨਾ ਨਾਲ, ਉਹ ਥੋੜ੍ਹਾ ਜਿਹਾ ਕੋਸਟਲੀ ਹੀ ਪੈ ਜਾਂਦਾ। ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਨਿਓਨ ਪਿੰਕ ਜਿਹਾ ਕਲਰ ਹੈਗਾ। ਆਪਾਂ ਸੇਮ ਹੀ ਮਿਰਰ ਵਰਕ ਵਾਲੀ ਲੈਸ ਲਗਾਈ ਹੈਗੀ, ਕਿਉਂਕਿ ਇਹਦੇ ਵਿੱਚ ਮਿਰਰ ਦਾ ਕੰਮ ਹੋਇਆ ਹੋਇਆ ਹੈਗਾ। ਦੇਖੋ, ਇਹ ਜਿਹੜਾ ਉਹ ਹੈ ਨਾ, ਸੈਂਟਰ ਦੇ ਵਿੱਚ ਆ ਜਾਊਗਾ ਫਲਾਵਰ ਦੁਪੱਟੇ ਦਾ। ਇਹ ਜਦੋਂ ਆਪਾਂ ਦੁਪੱਟਾ ਲੈਂਦੇ ਹਾਂ ਨਾ, ਐਵੇਂ ਬੈਕ ਤੇ ਆ ਜਾਊਗਾ ਦੁਪੱਟੇ ਦੇ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈਗਾ ਆਪਣੇ ਫੇਸ ਦਾ। ਠੀਕ ਹੈ ਜੀ। ਇਹਦੇ ਨਾਲ ਦੇ ਵੀ ਆਪਾਂ ਸੂਟ ਰੈਡੀ ਕੀਤੇ ਸੀਗੇ। ਇਹਦੇ ਨੈਕ ਤੇ ਵਰਕ ਹੋਇਆ ਹੋਇਆ ਹੈਗਾ, ਹੈਂਡ ਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ ਤੇ ਨਾਲ ਇਹਦੀਆਂ ਸਲੀਵਸ ਨੇਗੀਆਂ ਜਿਹੜੀਆਂ ਉਹ ਹੈਵੀ ਨੇਗੀਆਂ। ਜਿਹੜਾ ਮਤਲਬ ਬਾਹਾਂ ਦਾ ਕੰਮ ਹੈ ਨਾ, ਉਹ ਕਾਫੀ ਜ਼ਿਆਦਾ ਹੈਗਾ, ਇੱਥੇ ਕੂਹਣੀਆਂ ਤੱਕ ਆ ਜਾਊਗਾ ਇਸ ਤਰ੍ਹਾਂ। ਜੇ ਤੁਸੀਂ ਪੌਣੀ ਕੁ ਬਾਂਹ ਹੀ ਪਾਉਂਦੇ ਨੇ ਅੱਜ ਕੱਲ੍ਹ ਸਾਰੇ ਤੇ ਅੱਧੀ ਬਾਜੂ ਨਹੀਂ ਪਾਉਂਦੇ। ਦੇਖੋ, ਉੱਪਰ ਤੱਕ ਆਉਂਦਾ ਹੈ ਨਾ ਸਾਰਾ ਕੰਮ ਇਹ, ਤੇ ਕਾਫੀ ਹੈਵੀ ਹੈਗਾ ਸਲੀਵਸ ਦਾ ਕੰਮ ਤਾਂ। ਤੇ ਨਾਲ ਹੈਗੀ ਆ ਬਾਟਮ, ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਕਰਵਾ ਕੇ ਦੇ ਦਾਂਗੇ। ਔਰਗੈਂਜ਼ਾ ਦਾ ਸਟੱਫ ਹੈਗਾ ਇਹ, ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦੀ ਬਾਟਮ, ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਦੁਪੱਟੇ ਤੇ ਆਪਾਂ ਲਗਾਈ ਹੈਗੀ ਇਸ ਤਰ੍ਹਾਂ ਦੀ ਲੈਸ ਬਰੀਕ ਜਿਹੀ।
ਇਹ ਆਪਾਂ ਸੂਟ ਰੈਡੀ ਕੀਤਾ ਹੈਗਾ ਜਾਰਜਟ ਦੇ ਉੱਪਰ। ਦੇਖੋ, ਇਹਦੇ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਇੱਧਰ ਇਹ ਬਾਜੂ ਦਾ ਵਰਕ ਹੋਇਆ ਹੋਇਆ, ਇਸ ਤਰ੍ਹਾਂ ਦੇ ਬਾਜੂ ਤੇ ਵਰਕ ਹੋਇਆ ਹੋਇਆ ਹੈਗਾ। ਨਾਲ ਹੈਗੀ ਹੈ ਜੀ ਬਾਟਮ, ਥ੍ਰੈਡ ਲੱਗਿਆ ਹੋਇਆ ਹੈਗਾ ਨਾਲ ਦਾ। ਦੁਪੱਟਾ ਇਸ ਨਾਲ ਨਹੀਂ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ। ਜੇ ਤੁਸੀਂ ਕਹੋਗੇ ਵੀ ਦੁਪੱਟਾ ਰੈਡੀ ਕਰਕੇ ਦੇ ਦਿਓ, ਆਪਾਂ ਕਰਕੇ ਵੀ ਦੇ ਦਾਂਗੇ ਤੁਹਾਨੂੰ ਰੈਡੀ, ਕੋਈ ਗੱਲ ਨਹੀਂ। ਨੈਕਸਟ ਹੈਗਾ ਜਿਹੜਾ ਸੈਮੀ ਸਟਿਚ ਦੇ ਵਿੱਚ ਸੂਟ ਪਿਆ ਹੈਗਾ। ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ, ਲੈ ਸਕਦੇ ਹੋ, ਇਕੱਲੀ ਫਿਟਿੰਗ ਕਰਵਾਉਣ ਦੀ ਲੋੜ ਹੈਗੀ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਆਪਾਂ ਹੁਣ ਨਾ ਅੱਗੇ ਅੱਗੇ ਮਤਲਬ ਆਪਣੇ ਬੁਟੀਕ ਦੇ ਵਿੱਚ ਇਸ ਤਰ੍ਹਾਂ ਲੈ ਕੇ ਆਇਆ ਕਰਾਂਗੇ, ਜਿਸ ਤਰ੍ਹਾਂ ਕੁੜਤੇ ਸਾਰੇ ਸਟਿਚ ਕੀਤੇ ਹੋਏ, ਸੂਟ ਸਟਿਚ ਕੀਤੇ ਹੋਏ ਲੈ ਕੇ ਆਇਆ ਕਰਾਂਗੇ, ਕਿਉਂਕਿ ਤੁਸੀਂ ਬਸ ਅਲਟਰ ਕਰਵਾ ਲਿਆ ਕਰਿਓ। ਇਹ ਨੈਕ ਤੇ ਵਰਕ ਹੋਇਆ ਹੋਏਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਲਟਕਣ ਵਗੈਰਾ ਸਾਰਾ ਕੁਝ ਫਿਨਿਸ਼ਿੰਗ ਹੈਗੀ। ਤੇ ਬਾਜੂ ਤੇ ਤੁਸੀਂ ਦੇਖ ਸਕਦੇ ਹੋ ਕੰਮ, ਦੇਖੋ, ਵਿਦ ਸਲਵਾਰ ਵੀ ਸਟਿਚ ਹੈਗੀ ਨਾਲ। ਤੇ ਦੇਖੋ, ਪੌਂਚਿਆਂ ਤੇ ਵੀ ਕੰਮ ਹੋਇਆ ਹੋਇਆ ਹੈਗਾ। ਇਹਨੂੰ ਤੁਸੀਂ ਅਲਟਰ ਕਰਵਾ ਸਕਦੇ ਹੋਗੇ ਆਪਣੀ ਫਿਟਿੰਗ ਅਨੁਸਾਰ, ਜਿੱਦਾਂ ਉਹ ਤੁਹਾਡੇ ਕਿਵੇਂ ਦੀ ਫਿਟਿੰਗ ਹੈਗੀ। ਤੇ ਨਾਲ ਦੇਖੋ ਔਰਗੈਂਜ਼ਾ ਦਾ ਦੁਪੱਟਾ, ਕਿੰਨੀ ਸੋਹਣੀ ਲੈਸ ਲੱਗੀ ਹੋਈ ਹੈਗੀ। ਇਹਦਾ ਪ੍ਰਾਈਸ ਵੀ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ। ਸਾਰੇ ਸੂਟਾਂ ਦਾ ਪ੍ਰਾਈਸ ਹੈ ਜਿਹੜਾ ਅੱਜ ਵਾਲੀ ਵੀਡੀਓ 'ਚ WhatsApp ਤੇ ਪੁੱਛ ਲਿਓ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ, ਇਹ ਆਪਾਂ ਅਲਟਰ ਕਰਵਾ ਕੇ ਤੁਹਾਨੂੰ ਦੇ ਦਾਂਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਿਓ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ। ਪ੍ਰਾਈਸ ਨੇ ਜਿਹੜੇ WhatsApp ਤੇ ਪਤਾ ਕਰ ਲਿਓ ਵੀ ਕਿੰਨੀ ਰੇਂਜ ਦਾ ਸੂਟ ਹੈਗਾ। ਸਟੱਫ ਹੈਗਾ ਜਿਹੜਾ ਉਹ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ। ਬਾਜੂ ਇਹਦੀਆਂ ਹੈਗੀਆਂ ਨੇਗੀਆਂ ਪੌਣੀਆਂ, ਦੇਖੋ ਇਸ ਤਰ੍ਹਾਂ ਲੂਜ਼ ਨੇਗੀਆਂ। ਪਾਕਿਸਤਾਨੀ ਸੂਟ ਬਣਿਆ ਹੋਇਆ ਹੈਗਾ ਇਹ ਵਾਲਾ। ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਟ੍ਰੈਂਡ ਦੇ ਵਿੱਚ ਹੈ ਪਰਪਲ, ਕਾਫੀ ਜ਼ਿਆਦਾ ਸੋਹਣਾ ਹੈਗਾ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇਗੇ ਹੈਂਡ ਵਰਕ ਦੇ। ਤੇ ਹੋਰ ਵੀ ਆਪਾਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਵਾਂਗੇ ਹੈਂਡ ਵਰਕ ਦੀਆਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ, ਹਨਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।